ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।
ਅੱਜ ਲਖਬੀਰ ਉਸਤਾਦ ਦੁਬਈ ਵਾਲਿਆਂ ਦੇ ਸ਼ਾਗਿਰਦ ਹੋ ਰਿਹਾ ਜੀ।
ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ, ਉਹਨਾਂ ਨੇ ਜਿਹੜੇ ਆ ਅੱਜ ਸ਼ਾਗਿਰਦ ਕਰਨ ਲੱਗੇ ਨੇ।
ਤੇ ਆਹ ਵੀਰ ਮੁਸਤਫਾ ਤੋਂ ਸ਼ਾਗਿਰਦ ਹੋ ਰਿਹਾ ਜੀ ਲਖਬੀਰ ਉਸਤਾਦ ਦਾ ਜੀ।
ਤੇ ਲਓ ਜੀ, ਉਸਤਾਦੀ ਸ਼ਾਗਿਰਦੀ ਰਸਮ ਹੋਣ ਲੱਗੀ ਹੈ ਜੀ।
ਲਖਬੀਰ ਉਸਤਾਦ ਦੁਬਈ ਵਾਲੇ ਦਾ ਸ਼ਾਗਿਰਦ ਹੋ ਰਿਹਾ ਜੀ ਬੱਬਲ।
ਲਓ ਜੀ, ਬਹੁਤ ਬਹੁਤ ਵਧਾਈਆਂ ਜੀ ਸਾਰੇ ਭਰਾਵਾਂ ਨੂੰ।
ਉਸਤਾਦ ਦਾ ਮੂੰਹ ਮਿੱਠਾ ਕਰਾਓ ਜੀ, ਉਸਤਾਦ ਦਾ ਮੂੰਹ ਮਿੱਠਾ ਕਰਾਓ। ਹੁਣ ਉਸਤਾਦ ਜੀ ਇਹਨਾਂ ਦਾ ਮੂੰਹ ਮਿੱਠਾ ਕਰਾਉਂਦੇ ਜੀ। ਇਹ ਅੱਜ ਸ਼ਾਗਿਰਦ ਹੋ ਗਿਆ ਜੀ ਲਖਬੀਰ ਉਸਤਾਦ ਦਾ। ਤੇ ਬਾਕੀਆਂ ਦਾ ਵੀ ਵੀਰ ਮਾਨ ਸਨਮਾਨ ਹਾਰ ਪਾਉਂਦੇ ਆ ਜੀ।
ਲਓ ਜੀ, ਜਿੰਨੇ ਉਸਤਾਦ ਸਾਹਿਬਾਨ ਪਹੁੰਚੇ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ ਮਾਨ ਸਨਮਾਨ ਕਰਦੇ ਡਾਕਟਰ ਬਿਕਰਮਜੀਤ ਸਿੰਘ ਜੀ, ਉਸਤਾਦ ਮੰਨੂ ਜੀ ਤੇ ਆਪਣਾ ਵੀਰ ਆ ਬਹੁਤ ਹੀ ਪਿਆਰਾ,
ਇਹ ਸਾਡੇ ਡਾਕਟਰ ਉਸਤਾਦ ਜੀ, ਉਹ ਮਨੂ ਉਸਤਾਦ ਜੀ ਤੇ ਵਿੱਕੀ ਵਿੱਕੀ ਵੀਰ ਜੀ।
ਚਕਾਵੇਂ ਲਾਗੋਂ ਇਹਨਾਂ ਦਾ ਪਿੰਡ ਹੈ ਜੀ।
ਆਹ ਮਾਨ ਸਨਮਾਨ ਹੁੰਦਾ ਜੀ। ਨਹੀਂ ਨਹੀਂ ਨਹੀਂ, ਆ ਫੌਜੀ ਸਾਹਿਬ ਜੀ ਸਾਡੇ ਲਖਬੀਰ ਉਸਤਾਦ ਦੇ ਸ਼ਾਗਿਰਦ। ਨਹੀਂ ਨਹੀਂ, ਕਰ ਲੈਣਾ। ਅਗਲਾ ਕਿਹੜਾ ਚੇਲਾ ਆ? ਲਖਬੀਰ ਉਸਤਾਦ ਜੀ ਮੂੰਹ ਮਿੱਠਾ ਕਰਾਉਂਦੇ ਆ ਜੀ। ਠੀਕ ਹੈ ਜੀ। ਜੀ ਆਪਾਂ ਜਗਦੇਵ ਖੁਰਦ ਲਖਬੀਰ ਉਸਤਾਦ ਦੁਬਈ ਵਾਲਿਆਂ ਦੇ ਘਰ ਆ ਜੀ। ਅੱਜ ਉਹਨਾਂ ਨੇ ਆਪਣੇ ਤਿੰਨ ਸ਼ਾਗਿਰਦ ਤੇ ਇੱਕ ਖਲੀਫਾ ਕੀਤਾ ਜੀ। ਤੇ ਜਿੰਨੇ ਉਸਤਾਦ ਤੇ ਖਲੀਫੇ ਆਏ ਆ, ਉਹਨਾਂ ਦੀ ਮੌਜੂਦਗੀ ਦੇ ਵਿੱਚ ਹੀ ਕੀਤੇ ਆ ਜੀ। ਇਹ ਉਹਨਾਂ ਦੇ ਪਿੰਡ ਦੇ ਸਾਰੇ ਮੇਨ ਬੰਦੇ ਤੇ ਉਸਤਾਦ ਬੈਠੇ ਹੋਏ ਨੇ ਤੇ ਉਹਨਾਂ ਦੇ ਜਿੰਨੇ ਵੀ ਸ਼ਾਗਿਰਦ ਤੇ ਖਲੀਫੇ ਆਏ ਹੋਏ ਆ ਜੀ ਇੱਥੇ, ਇਹਨਾਂ ਦੀ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਆਪਾਂ ਇੱਕ ਖਲੀਫਾ ਤੇ ਤਿੰਨ ਸ਼ਾਗਿਰਦ ਕੀਤੇ ਆ ਤੇ ਡਾਕਟਰ ਉਸਤਾਦ ਜੀ ਦਾ ਵੀ ਇੱਕ ਸ਼ਾਗਿਰਦ ਕੀਤਾ ਜੀ।
ਲਓ ਜੀ ਦੋਸਤੋ, ਆਪਣੇ ਉਸਤਾਦ ਜੀ ਨੇ ਅੱਜ ਸ਼ਾਗਿਰਦ ਕੀਤੇ ਨੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹਨਾਂ ਦੀ ਪਾਰਟੀ ਦੇ ਵਿੱਚ ਵਾਧਾ ਹੋ- ਹੋਇਆ ਜੀ ਤੇ ਰੱਬ ਏਦਾਂ ਹੀ ਵਾਧਾ ਕਰਦਾ ਰਹੇ ਜੀ ਇਹਨਾਂ ਦੀ ਪਾਰਟੀ ਦੇ ਵਿੱਚ।
ਸਾਰੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਮਿਲਦੇ ਤਾਂ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ ਜੀ।